ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ you tube channel ਦੇ ਵਿੱਚ। ਅੱਜ ਦੋਸਤੋ ਜਿਹੜੀ ਤੁਹਾਨੂੰ ਵੀਡੀਓ ਦੇਵਾਂਗੇ, ਜਿਹੜਾ ਤੁਹਾਨੂੰ ਅੱਜ ਕਲਮਾ ਦੇਵਾਂਗੇ, ਬੜਾ ਮਹੱਤਵਪੂਰਨ ਔਰ ਬੜਾ ਅਨਮੋਲ ਕਲਮਾ ਹੈ। ਪੀਰ ਲੱਖ ਦਾਤਾ ਜੀ ਸ਼ਹਿਨਸ਼ਾਹ ਸਰਵਰ ਪੀਰ, ਉਹਨਾਂ ਦਾ ਜਿਹੜਾ ਕਲਮਾ ਹੈ, ਲਾਲ ਬਖਸ਼ਣ ਵਾਲਾ ਕਲਮਾ ਹੈ, ਬੇਔਲਾਦਾਂ ਨੂੰ ਔਲਾਦ ਬਖਸ਼ਣ ਵਾਲਾ ਕਲਮਾ ਹੈ, ਕੋਈ ਵੀ ਤੁਹਾਡੇ ਉੱਪਰ ਅਟੈਕ ਆਉਂਦਾ ਉਹਨੂੰ ਰੋਕਣ ਵਾਲਾ ਕਲਮਾ ਹੈ, ਜਿਹੜੇ ਕੋਈ ਤੁਹਾਡੇ ਬੰਨਣ ਨੇ ਬੰਨਣਾਂ ਨੂੰ ਖੋਲ੍ਹਣ ਵਾਸਤੇ, ਕੋਈ ਗੱਦੀ ਦਾ ਬੰਧਨ ਹੈ, ਕੋਈ ਤੁਹਾਡੇ ਕੰਮਕਾਰ ਦਾ ਬੰਨਣਾ, ਕੋਈ ਸਰੀਰ ਦਾ ਬੰਨਣ ਹੈ, ਉਹਨਾਂ ਨੂੰ ਖੋਲ੍ਹ ਕੇ ਤੁਹਾਡੇ ਕੰਮ ਰਾਸ ਕਰਨ ਦੇ ਲਈ ਬੜਾ ਜ਼ਬਰਦਸਤ ਕਲਮਾ ਹੈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰੇ ਦੇਖਣਾ। ਲੱਖ ਦਾਤਾ ਪੀਰ ਜੀ ਲਾਲਾਂ ਵਾਲੀ ਸਰਕਾਰ, ਜਿਨ੍ਹਾਂ ਦਾ ਕਿ ਬੜਾ ਮਹੱਤਵਪੂਰਨ ਰੁਤਬਾ ਹੈ ਪਾਕਿਸਤਾਨ ਦੇ ਵਿੱਚ ਔਰ ਪੰਜਾਬ ਦੇ ਵਿੱਚ, ਬਹੁਤ ਘਰਾਂ ਦੇ ਵਿੱਚ ਮਾਨਤਾ ਹੁੰਦੀ ਹੈ ਇਹਨਾਂ ਦੀ, ਲਾਲਾਂ ਵਾਲੀ ਸਰਕਾਰ ਦੀ, ਨਿਗਾਹੇ ਵਾਲੀ ਸਰਕਾਰ ਵੀ ਕਿਹਾ ਜਾਂਦਾ ਇਹਨਾਂ ਨੂੰ। ਜਿਹੜਾ ਅੱਜ ਦਾ ਤੁਹਾਨੂੰ ਕਲਮਾ ਦੇਣ ਜਾ ਰਿਹਾ, ਬੜਾ ਮਹੱਤਵਪੂਰਨ ਕਲਮਾ ਹੈ, ਗੁਰਮੁਰਸ਼ਿਦਾਂ ਕੋਲੋਂ ਮਿਲੇ ਹੋਏ ਕਲਮੇ ਨੇ। ਕਲਮੇ ਦੇ ਕੀ ਸ਼ਬਦ ਬੋਲ ਨੇ ਉਹ ਤੁਹਾਨੂੰ ਦੱਸੇ, ਫਿਰ ਤੁਹਾਨੂੰ ਵਿਧੀ ਸ਼ੁੱਧ ਕਰਨ ਦੀ ਵਿਧੀ ਦੱਸਾਂਗੇ। ਤਾਂ ਜੁੜੇ ਰਹੋ ਵੀਡੀਓ ਦੇ ਨਾਲ, ਬਿਨਾਂ ਸਕਿਪ ਕੀਤੇ ਪੂਰਾ ਦੇਖਣਾ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ, ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਦੇ ਲਈ ਮੰਤਰ ਪਾਠ ਤੌਲੇ ਪਾਉਂਦੇ ਰਹਿੰਦੇ ਹਾਂ, ਜਿਹੜੇ ਗੱਦੀ ਵਾਲੇ ਵੀਰਾਂ ਦੇ ਆਮ ਸੰਗਤ ਦੇ ਲਈ ਲਾਹੇਵੰਦ ਹਨ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਜੀ। ਹੁਣ ਮੰਤਰ ਦੇ ਕੀ ਸ਼ਬਦ ਬੋਲ ਨੇ ਨੋਟ ਕਰੋ ਪਹਿਲਾਂ। ਬਿਸਮਿਲ੍ਲਾ ਰਹਿਮਾਨ ਰਹੀਮ। ਕੱਕੀ ਘੋੜੀ ਸਬਜ਼ ਪਲਾਣੀ, ਉੱਤੇ ਚੜੇ ਸੁਲਤਾਨ ਕੀ ਸਵਾਰੀ, ਸਖੀ ਸੈਨਸਾ ਸਰਵਰ ਪੀਰ, ਰਹਿਮਤ ਕਰੇ ਦਸਤਗੀਰ, ਤੂੰ ਹੈ ਜੋਧਾ ਲੱਖ ਦਾਤਾ, ਚੜੇ ਪੀਰ ਟੁੱਟੇ ਬੋਸਤਾਨਾ, ਤੇਰਾ ਡੰਡਾ ਗੜਗੜ ਵੱਜੇ, ਜ਼ਮੀਂ ਤੇ ਅਸਮਾਨ ਡੋਲੇ, ਖੋਲੇ ਚਾਰ ਕੁੰਟ ਦੇ ਰਸਤੇ, ਕਾਜ ਸਵਾਰੋ ਇੱਕ ਘੜੀ ਦੇ ਵਾਸਤੇ, ਬਹੜਕ ਕਲਮਾ ਲਾ ਇਲਾਹਾ ਇਲੱਲਾ ਮੁਹੰਮਦ ਮੇਰਾ ਰਸੂਲ ਅੱਲਾ। ਇਸ ਮੰਤਰ ਦੇ ਸ਼ਬਦ ਬੋਲੇ, ਕਲਮੇ ਦੇ ਸ਼ਬਦ ਬੋਲ ਨੇ। ਲੱਖ ਦਾਤਾ ਜੀ ਲਾਲਾਂ ਵਾਲੀ ਸਰਕਾਰ ਦਾ ਬੜਾ ਅਨਮੋਲ ਕਲਮਾ ਹੈ, ਬੜਾ ਕਾਰਗਰ ਕਲਮਾ ਹੈ। ਇਸ ਨੂੰ ਤੁਸੀਂ ਵਰਤ ਕੇ ਆਪਦੀਆਂ ਕੋਈ ਗੱਦੀ ਦੀ ਬੰਧਨ ਦੀ ਦਿੱਕਤ ਹੈ, ਕੋਈ ਤੁਹਾਡੇ ਤੁਹਾਡੇ ਕੋਲ ਸੰਗਤ ਆਉਂਦੀ ਹੈ ਜਿਨ੍ਹਾਂ ਕੋਲ ਬੱਚੇ ਦਾਤ ਨਹੀਂ, ਉਹ ਦਾਤ ਬਖਸ਼ਣ ਵਾਸਤੇ, ਔਰ ਲਾਲ ਜਿਨ੍ਹਾਂ ਨੂੰ ਆਪਾਂ ਮਿੱਠੀ ਮੁਰਾਦ ਜਾਣੀ ਪੁੱਤਰ ਦੀ ਦਾਤ ਬਖਸ਼ਣ ਵਾਲਾ ਪੀਰ ਵੀ ਕਿਹਾ ਜਾਂਦਾ ਇਹਨਾਂ ਨੂੰ। ਬੜਾ ਉੱਚਾ ਰੁਤਬਾ ਇਹਦਾ ਇਲਮ ਲਾਈਨ ਦੇ ਵਿੱਚ, ਬੜੇ ਸੁੱਚੇ ਸੱਚੇ ਪੀਰ ਨੇ। ਇਹਨਾਂ ਨੂੰ ਤੁਸੀਂ ਕਲਮੇ ਨੂੰ ਹੁਣ ਸ਼ੁੱਧ ਕਿਵੇਂ ਕਰਨਾ ਹੈ, ਇਕਤਾਲੀ ਦਿਨਾਂ ਦਾ ਸਿਲਾ ਹੈ ਤੁਹਾਡਾ।
ਤੇਲ ਦਾ ਚਿਰਾਗ ਚਲਾ ਕੇ ਥੋੜ੍ਹੀ ਸ਼ੱਕਰ ਲੈ ਲਓ, ਪਤਾਸੇ ਲੈ ਲਓ, ਨਿਆਜ਼ ਬਣਾਉਣੀ ਹੈ ਪਹਿਲੇ ਦਿਨ ਸਵਾ ਕਿਲੋ ਦੀ, ਔਰ ਪੰਜ ਪਿੰਨੀਆਂ ਚੂਰੀ ਦੀਆਂ ਪੀਰ ਖਾਨ ਢੋਡਾ ਜੀ ਦੀਆਂ, ਦੋ ਲੱਡੂ ਨਾਲ ਮਾਤਾ masani ਜੀ ਦੇ। ਇਹ ਸਾਰਾ ਸਮਾਨ ਪਹਿਲੇ ਔਰ ਆਖਰੀ ਦਿਨ, ਜੇਕਰ ਤੁਹਾਡੇ ਕੋਲ ਕੋਈ ਨੇੜੇ ਪੀਰਖਾਨਾ ਹੈ, ਕੋਈ ਸਿੱਧ ਨਿਗਾਹ ਬਣਿਆ ਪੀਰਖਾਨਾ ਬਣਿਆ ਤੁਹਾਡੇ ਕੋਈ, ਇਹ ਉੱਥੇ ਉਹਨਾਂ ਨੂੰ ਅਰਪਿਤ ਕਰਕੇ ਆਪਦੇ ਸਿਲੇ ਦੀ ਸਾਧਨਾ ਦੇ ਲਈ ਅਰਜ਼ ਬੇਨਤੀ ਲਾਉਣਾ ਕਿ ਹੇ ਪੀਰ ਪਾਤਸ਼ਾਹ ਜੀ, ਤੁਹਾਡਾ ਆਹ ਕਲਮਾ ਮੈਂ ਸ਼ੁੱਧ ਕਰਨ ਜਾ ਰਿਹਾ, ਆਪਣੀ ਕਿਰਪਾ ਕਰਨੀ, ਮਿਹਰ ਭਰੇ ਹੱਥ ਰੱਖਣਾ ਜੀ, ਔਰ ਮੈਨੂੰ ਇਸ ਕਲਮੇ ਦੀ ਸਿੱਧੀ ਬਖਸ਼ਿਸ਼ ਕਰਨੀ ਤਾਂ ਕਿ ਮੈਂ ਸਮਾਜ ਦੀ ਭਲਾਈ ਦੇ ਲਈ, ਦੁਖੀ ਲੋਕਾਂ ਦੀ ਭਲਾਈ ਦੇ ਲਈ ਇਹ ਕਲਮੇ ਦੀ ਵਰਤੋਂ ਕਰ ਸਕਾਂ ਔਰ ਮੇਰੇ ਕੰਮਕਾਰ ਦੇ ਜਿਹੜੇ ਬੰਧਨ ਹੈ ਉਹਨਾਂ ਨੂੰ ਖੋਲ੍ਹ ਸਕਾਂ। ਇਹ ਤੁਸੀਂ ਇਕਤਾਲੀ ਦਿਨ ਮਤਲਬ ਜਦੋਂ ਪਾਠ ਕਰਨ ਬੈਠਣਾ ਹੈ ਤਾਂ ਚਿਰਾਗ, ਤੇਲ ਦਾ ਚਿਰਾਗ ਚਲਾਉਣਾ, ਪਹਿਲੇ ਦਿਨ ਆਹ ਭੋਗ ਪ੍ਰਸਾਦ ਲਾਉਣਾ ਹੈ। ਉਸ ਤੋਂ ਬਾਅਦ ਤੁਸੀਂ ਹਰ ਰੋਜ਼ ਚਾਹੇ ਸ਼ੱਕਰ ਰੱਖ ਸਕਦੇ ਹੋ, ਪਤਾਸੇ ਰੱਖ ਸਕਦੇ ਹੋ, ਲੱਡੂ ਰੱਖ ਸਕਦੇ ਹੋ, ਚੂਰਮਾ ਬਣਾ ਸਕਦੇ ਹੋ, ਨਿਆਜ਼ਰ ਬਣਾ ਸਕਦੇ ਹੋ, ਕੋਈ ਵੀ ਮਿੱਠਾ ਭੋਗ ਪ੍ਰਸਾਦ ਤੁਹਾਡੇ ਕੋਲੇ ਹਰ ਰੋਜ਼ ਹੋਣਾ ਚਾਹੀਦਾ ਹੈ। ਔਰ ਦੇਖੋਗੇ ਕਿ ਜਦੋਂ ਕਲਮਾ ਸ਼ੁੱਧ ਹੋ ਗਿਆ, ਤੁਸੀਂ ਇਹ ਪੁੱਛ ਕੱਢਣ ਦੇ ਕੰਮ ਵੀ ਆਊਗਾ ਔਰ ਬੇਔਲਾਦਾਂ ਨੂੰ ਔਲਾਦ ਬਖਸ਼ਣ ਵਾਸਤੇ ਵੀ ਹੈ, ਔਲਾਦ ਦੀ ਬਖਸ਼ਿਸ਼ ਕਰਨ ਵਾਸਤੇ ਵੀ ਹੈ। ਮਤਲਬ ਕਹਿਣ ਦਾ ਭਾਵ ਜੋ ਵੀ ਮਰਜ਼ੀ ਤੁਸੀਂ ਅੜਿਆ ਤੋਂ ਅੜਿਆ ਕੰਮ ਇਹ ਕਲਮੇ ਰਾਹੀਂ ਕਰਵਾ ਸਕਦੇ ਹੋ। ਉਮੀਦ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਊ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ। ਸਤਨਾਮ, ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।